ਨਿਵੇਕਲਾ ਤਰੀਕਾ ਬਾਰ ਐਸੋਸੀਏਸ਼ਨ ਗੁਰਦਾਸਪੁਰ ਨੇ ਜਿਹੜਾ ਅਪਣਾਇਆ ਹੈ, ਮੈਂ ਬਾਰ ਐਸੋਸੀਏਸ਼ਨ ਨੂੰ ਮੁਬਾਰਕਬਾਦ ਦਿੰਦਾ। ਕੈਂਪ ਬੜਾ ਹੀ ਕਾਮਯਾਬ ਹੈ, ਲੋਕ ਬਲੱਡ ਡੋਨੇਟ ਕਰਨ ਆ ਰਹੇ ਹਨ ਅਤੇ ਮੈਂ ਵੀ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਲੋਕ ਬਲੱਡ ਡੋਨੇਟ ਕਰਨ ਆਉਣ। ਕਚਹਿਰੀ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਦਾ ਅਲੱਗ ਮੈਸੇਜ ਆਉਂਦਾ ਹੈ ਕਿ ਲੋਕਾਂ ਨੂੰ ਆਪਸ ਵਿੱਚ ਲੜ ਭਿੜ ਕੇ ਖੂਨ ਨਹੀਂ ਬਹਾਉਣਾ ਚਾਹੀਦਾ, ਸਗੋਂ ਖੂਨ ਦਾਨ ਦੇਣਾ ਚਾਹੀਦਾ ਹੈ, ਜਿਸ ਨਾਲ ਲੋਕਾਂ ਦੀ ਜਾਨ ਬਚ ਸਕੇ। ਤੇ ਬਾਰ ਐਸੋਸੀਏਸ਼ਨ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਲੋਕਾਂ ਨੂੰ ਅਪੀਲ ਕਰਦਾ ਕਿ ਬਲੱਡ ਡੋਨੇਟ ਕਰਨ ਅੱਗੇ ਆਉਣ। ਹਾਂ, ਗੁਰੂ ਰਵਿਦਾਸ ਜੀ ਦੇ ਜਿਹੜਾ ਹੈਗਾ ਉਹਨਾਂ ਦੀ ਜ਼ਿੰਦਗੀ ਵੀ ਸਾਰੇ ਸਮਾਜ ਨੂੰ ਬਰਾਬਰੀ ਦਾ ਸੁਨੇਹਾ ਦਿੱਤਾ ਉਹਨਾਂ ਨੇ ਅਤੇ ਸਮਾਜ ਸੇਵਾ ਦਾ ਸੁਨੇਹਾ ਦਿੱਤਾ। ਤੇ ਬਾਰ ਨੇ ਅੱਜ ਜਿਹੜਾ ਇਹ ਕੈਂਪ ਲਗਾ ਕੇ ਗੁਰੂ ਰਵਿਦਾਸ ਜੀ ਦੇ ਜੋ ਸਿੱਖਿਆਵਾਂ ਉਹਨਾਂ ਤੇ ਚੱਲਦੇ ਹੋਏ ਕੈਂਪ ਲਗਾਇਆ, ਬੜੀ ਅੱਛੀ ਗੱਲ ਹੈ। ਬਹੁਤ ਬਹੁਤ ਮੁਬਾਰਕਬਾਦ।
ਹਾਂਜੀ, ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਜਿਹੜਾ ਵਾ ਪਹਿਲਾਂ ਵੀ ਟਾਈਮ ਤੇ ਮਤਲਬ ਲਗਾਏ ਜਾਂਦੇ ਆ ਖੂਨਦਾਨ ਕੈਂਪ। ਇਸ ਵਾਰੀ ਜਿਹੜਾ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਲਗਾਇਆ। ਇਸ ਵਾਰੀ ਮੈਡੀਕਲ ਵੀ ਕੈਂਪ ਐਡ ਕੀਤਾ, ਜਿਹਦੇ ਵਿੱਚ ਵੱਖ-ਵੱਖ ਜਿਹੜੀਆਂ ਹਸਪੀਟਲ ਆ ਸ਼ਹਿਰ ਦੀਆਂ, ਉਹਨਾਂ ਨੇ ਆ ਕੇ ਆਪਣੀ ਸੁਵਿਧਾਵਾਂ ਦਿੱਤੀਆਂ ਵਾ, ਜਿਹਦੇ ਵਿੱਚ ਫ੍ਰੀ ਟੈਸਟ ਵੀ ਹੋ ਰਹੇ ਆ ਤੇ ਫ੍ਰੀ ਆਪਣੀਆਂ ਮੈਡੀਸਨਸ ਵੀ ਦਿੱਤੀਆਂ ਜਾ ਰਹੀਆਂ। ਜਿਹੜਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੇ ਇਹ ਉਪਰਾਲਾ ਕੀਤਾ ਵਾ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ, ਬਹੁਤ ਵਧੀਆ ਉਪਰਾਲਾ ਵਾ। ਇਸ ਸਮੇਂ ਸਾਡੇ ਸੈਸ਼ਨ ਜੱਜ ਸਾਹਿਬ ਵੀ ਨੇ ਆਪਣਾ ਜਿਹੜਾ ਵਾ ਇਨੋਗ੍ਰੇਸ਼ਨ ਕੀਤਾ ਕੈਂਪ ਦਾ ਤੇ ਉਹਨਾਂ ਦੇ ਨਾਲ ਐਡੀਸ਼ਨਲ ਸੈਸ਼ਨ ਜੱਜ ਸਾਹਿਬ, ਸੀਜੀਐਮ ਸਾਹਿਬ ਤੇ ਨਾਲ ਪ੍ਰੈਜ਼ੀਡੈਂਟ ਡੀਸੀਐਫ ਦੇ ਵੀ ਆਏ ਸੀ, ਨਾਲ ਮੈਡਮ ਡਿਸਟ੍ਰਿਕਟ ਅਟਾਰਨੀ ਵੀ ਆਏ ਆ। ਤੇ ਉਹਨਾਂ ਦੇ ਆਉਣ ਨਾਲ ਜਿਹੜਾ ਵਾ ਕਿ ਜਿਹੜਾ ਉਹਨਾਂ ਨੇ ਮੈਸੇਜ ਦਿੱਤਾ ਸਾਰੇ ਯੂਥ ਨੂੰ ਤੇ ਸਾਰੀ ਪਬਲਿਕ ਨੂੰ ਕਿ ਖੂਨਦਾਨ ਮਹਾਦਾਨ ਆ ਤੇ ਉਹਦੇ ਨਾਲ ਜਿਹੜੇ ਯੂਨਿਟ ਜਿਹੜੇ ਆ ਸਾਡੇ ਵਧਣ ਦੇ ਪੂਰੇ ਆਸਾਰ ਆ ਕਿ 200 ਤੱਕ ਪਹੁੰਚਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਜੇਸ਼ ਬੱਬੀ, team blood donor society Gurdaspur. ਅੱਜ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਸਾਡੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਹੁਣ ਤੱਕ 50 ਪਲੱਸ ਡੋਨਰ ਜਿਹੜੇ ਆ ਬਲੱਡ ਦੇ ਚੁੱਕੇ ਆ। ਔਰ ਖੂਨ ਦੇਣਾ ਜਿੱਥੇ ਆਪਣੇ ਵਾਸਤੇ ਕਿਸੇ ਵਾਸਤੇ ਚੰਗਾ ਹੈ, ਉੱਥੇ ਆਪਣੇ ਸਰੀਰ ਵਾਸਤੇ ਵੀ ਬਹੁਤ ਫਾਇਦੇਮੰਦ ਹੈ, ਕਿਉਂਕਿ ਜਿੰਨਾ ਸਾਡੇ ਸਰੀਰ 'ਚ ਬਲੱਡ ਨਿਕਲੇਗਾ, ਉਨਾ ਹੀ ਨਵਾਂ ਬਲੱਡ ਬਣੇਗਾ ਔਰ ਨਵਾਂ ਬਲੱਡ ਜਿਹੜਾ ਸਾਡੇ ਸਰੀਰ ਨੂੰ ਤੰਦਰੁਸਤੀ ਦਿੰਦਾ। ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਨਾੜਾਂ ਦੀ ਬਲੋਕੇਜ ਨਹੀਂ ਹੋਏਗੀ ਕਦੀ ਵੀ। ਜ਼ਿੰਦਗੀ ਦੇ ਵਿੱਚ ਤੁਹਾਨੂੰ ਕਦੀ ਕੋਈ ਮਤਲਬ ਵੀ ਬਿਮਾਰੀ ਨਹੀਂ ਹੋਏਗੀ। ਇੱਥੋਂ ਤੱਕ ਕਿ ਮੈਂ ਜੇ ਆਪਣੀ ਗੱਲ ਕਰਾਂ ਤਾਂ ਮੈਨੂੰ ਕੋਵਿਡ ਦੇ ਦੌਰਾਨ ਜ਼ਰੂਰ ਪ੍ਰੋਬਲਮ ਆਈ, ਪਰ ਅੱਜ ਤੱਕ ਮੈਂ ਕਦੀ ਸਿਰ ਪੀੜ ਦੀ ਗੋਲੀ ਨਹੀਂ ਖਾਧੀ ਔਰ ਹੁਣ ਤੱਕ ਮੈਂ 62 ਵਾਰੀ ਖੁਦ ਖੂਨ ਦੇ ਚੁੱਕਾ। ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਹੈ ਤੇ ਸਾਰੇ ਆਮ ਲੋਕਾਂ ਨੂੰ ਬੇਨਤੀ ਹੈ, ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ, ਜੇ ਜ਼ਿੰਦਗੀ ਤੰਦਰੁਸਤ ਜੀਣੀ ਹੈ। ਧੰਨਵਾਦ।